ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਪ੍ਰਦੀਪ ਕੁਮਾਰ, ਸੀਟੀਸੀ ਸੱਤ ਬਟਾਲਾ ਡਿਪੂ ਦਾ ਕਨੈਕਟਰ ਹਾਂ ਜੀ।
ਸਰ, ਇਹ ਜਿਹੜਾ ਧੁੰਦ ਪੈ ਰਹੀ ਹੈ, ਕਿੰਨੀ ਕੁ ਪਰੇਸ਼ਾਨੀ ਹੈ ਇਸ ਨਾਲ ਦੀ ਤੁਹਾਨੂੰ?
ਦੇਖੋ ਜੀ, ਧੁੰਦ ਜਿਹੜੀ ਆ ਉਹ ਕੱਲ੍ਹ ਇੱਕਦਮ ਹੀ ਵੱਧ ਗਈ ਆ ਧੁੰਦ, ਉਹਦੇ ਕਰਕੇ ਵਿਜ਼ੀਬਿਲਟੀ ਘੱਟ ਗਈ ਆ, ਹਾਦਸਿਆਂ ਦਾ ਖਤਰਾ ਵਾ। ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਹਾਂ, ਕੱਲ੍ਹ ਚੰਡੀਗੜ੍ਹੋਂ ਚੱਲ ਕੇ ਆਏ ਸੀ ਅਤੇ ਦੋ ਘੰਟੇ ਲੇਟ ਪਹੁੰਚੇ, ਤਿੰਨ ਵਜੇ ਚੱਲ ਕੇ ਪੌਣੇ ਦਸ ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ।
ਥੋੜ੍ਹਾ ਕਰੇ।
ਅਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਅਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ ਨੇ, ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ, ਬਹੁਤ ਵਿਜ਼ੀਬਿਲਟੀ ਘੱਟ ਗਈ ਹੈ।
ਸਰ, ਇੰਨਾ ਕੋਈ ਡਰਾਈਵਰ ਨੂੰ ਕੁਛ ਪਰੇਸ਼ਾਨੀ ਆਉਂਦੀ ਹੈ, ਗੱਡੀ ਨੂੰ ਪਰੇਸ਼ਾਨੀ ਆਉਂਦੀ ਹੈਗੀ ਹੈ ਕਿਸ ਤਰ੍ਹਾਂ?
ਦੇਖੋ ਜੀ, ਡਰਾਈਵਰ ਨੂੰ ਹੀ ਪਰੇਸ਼ਾਨੀ ਆ, ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ। ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਅਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਲਾਪਨ ਨਹੀਂ ਚੱਲਦਾ, ਬਹੁਤ ਸ਼ਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ।
ਕੀ ਕਹਿਣਾ ਚਾਹੁੰਦੇ, ਜਿਹੜੇ ਅੱਜ ਕੱਲ੍ਹ ਨੌਜਵਾਨ ਵੈਸੇ ਹੀ ਗੱਡੀਆਂ ਲੈ ਲੈ ਕੇ ਫਿਰਦੇ ਤਾਂ ਧੁੰਦ ਦੇ ਵਿੱਚ ਨੁਕਸਾਨ ਵੀ ਪਹੁੰਚਾਉਂਦੇ ਫਿਰ?
ਦੇਖੋ ਜੀ, ਉਹ ਜਿਹੜੇ ਬੰਦੇ ਸਿੱਖ ਕੇ ਨਹੀਂ ਆਏ, ਜਾਂਚ ਨਹੀਂ ਸਿੱਖੀ ਜਿਨ੍ਹਾਂ ਨੇ, ਜਿਨ੍ਹਾਂ ਗੱਡੀਆਂ ਲੈ ਲਈਆਂ, ਜਿਨ੍ਹਾਂ ਕੋਲ ਤਜਰਬਾ ਨਹੀਂ ਹੈ ਧੁੰਦ ਵਿੱਚ ਗੱਡੀ ਚਲਾਉਣ ਦਾ, ਜਿਹੜੇ ਨਵੇਂ ਮੁੰਡੇ ਨੇ, ਉਹ ਹਾਦਸਿਆਂ ਦਾ ਕਾਰਨ ਬਣਦੇ ਨੇ। ਪਿੱਛੇ ਜੇ ਤੁਸੀਂ ਦੇਖ ਲਓ ਵੀ ਉਹ ਸਕੂਟਰ ਸੀਗਾ, ਲੇਡੀ ਨੇ ਕਾਦੀਆਂ ਨੂੰ ਜਾਂਦੀ, ਚੰਡੀਗੜ੍ਹ ਨੂੰ ਗੱਡੀ ਜਾਂਦੀ, ਰਾਜਧਾਨੀ ਦੇ ਅੱਗੇ ਮੋੜਤੀ ਸੀ ਅਤੇ ਕਿੰਨਾ ਨੁਕਸਾਨ ਹੋਇਆ ਉਦੋਂ, ਧੌਣਾਂ ਹੀ ਲੱਥ ਗਈਆਂ ਸੀ। ਅਤੇ ਮੇਰੀ ਤਾਂ ਅਪੀਲ ਵੀ ਆ ਲੋਕਾਂ ਨੂੰ ਵੀ ਬਕਾਇਦਾ ਟ੍ਰੇਨਿੰਗ ਲੈ ਕੇ ਫਿਰ ਆਪਣਾ ਲਾਇਸੈਂਸ ਬਣਾਓ, ਫਿਰ ਗੱਡੀ ਲਓ, ਚਲਾਓ। ਗੱਡੀਆਂ ਤੁਹਾਡੇ ਵਾਸਤੇ ਹੀ ਬਣੀਆਂ, ਪਰ ਤਰੀਕੇ ਨਾਲ।
ਸਰ, ਧੁੰਦ ਦੇ ਵਿੱਚ ਤੇਲ ਦਾ ਵੀ ਫਰਕ ਪੈਂਦਾ ਗੱਡੀ ਨੂੰ, ਤੇਲ ਤੋਂ ਵੀ?
ਦੇਖੋ ਜੀ, ਤੇਲ ਦਾ ਤਾਂ ਫਰਕ ਪੈਣਾ ਹੀ ਆ, ਗੇਅਰਾਂ 'ਚ ਗੱਡੀ ਜਾਂਦੀ ਆ, ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜ੍ਹੇ ਨੇ। ਆਮ ਤੌਰ 'ਤੇ ਦਸ ਬਾਰਾਂ ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜੀ, ਗੇਅਰਾਂ 'ਚ ਗੱਡੀਆਂ ਰਹਿੰਦੀਆਂ।
ਹਾਂਜੀ, ਆਪਣਾ ਨਾਮ ਦੱਸ ਦਿਓ।
ਹਰਜੀਤ ਸਿੰਘ।
ਭਾਈ, ਡਰਾਈਵਰ ਹੋ ਤੁਸੀਂ?
ਮੈਂ ਡਰਾਈਵਰ ਪੀਆਰਟੀਸੀ ਕਪੂਰਥਲਾ ਡਿਪੂ ਦਾ ਜੀ।
ਕਿੱਧਰ ਨੂੰ ਬੱਸ ਕਰਦੇ ਕਿੱਧਰ?
ਮੈਂ ਇੱਥੋਂ ਚੰਡੀਗੜ੍ਹ ਜਾਣਾ ਜੀ, ਬਟਾਲੇ ਤੋਂ।
ਸਰ, ਅੱਜ ਧੁੰਦ ਅੱਜ ਧੁੰਦ ਪੈ ਰਹੀ ਹੈ, ਕਿਸ ਤਰ੍ਹਾਂ ਫਿਰ ਇਹ ਪਰੇਸ਼ਾਨੀ ਡਰਾਈਵਰਾਂ ਨੂੰ?
ਪਰੇਸ਼ਾਨੀ ਬਹੁਤ ਆਉਂਦੀ ਹੈ ਜੀ ਧੁੰਦ 'ਚ, ਤੁਹਾਨੂੰ ਪਤਾ ਹੀ ਆ। ਹੁਣ ਬਹੁਤ ਡੇਰੇ ਬਾਬਾ ਨਾਨਕ ਤੋਂ ਚੱਲ ਗਏ ਆ, ਬਹੁਤ ਤੰਗੀ ਮਤਲਬ ਮਹਿਸੂਸ ਹੋਈ, ਰੋਡ ਬੰਦ ਆ, ਇਸ ਕਰਕੇ ਬਹੁਤ ਮਤਲਬ ਹੁੰਦਾ ਵਾ ਵੀ ਕਿਤੇ ਉੱਧਰ ਰੋਡ ਆ, ਕਦੇ ਉੱਧਰ ਹੈ ਜੀ, ਉੱਧਰ ਇੱਧਰ ਜਾਣਾ ਪੈਂਦਾ। ਕੋਈ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਜੀ, ਕੋਈ ਗਲਤ ਵੀ ਆ ਸਕਦਾ, ਕੋਈ ਕਾਰ ਵਾਲਾ, ਕੋਈ ਛੋਟਾ ਮੋਟਰ ਵਹੀਕਲ ਵਾਲਾ ਬਹੁਤ ਗਲਤ ਆਉਂਦੇ ਆ ਜੀ।
ਖਿਆਲ ਵੀ ਰੱਖਣਾ ਪੈਂਦਾ ਹੋਣਾ
ਇਸ ਕਰਕੇ ਬਹੁਤ ਪਰੇਸ਼ਾਨੀ ਆ ਧੁੰਦ ਕਾਰਨ, ਗੱਡੀ ਟਾਈਮ ਵੀ ਮਿਸ ਹੋ ਸਕਦਾ ਜੀ।
ਗੱਡੀਆਂ ਦੇ ਗੇਅਰ ਵੀ ਘੜੀ ਮੁੜੀ ਕਦੀ ਛੋਟਾ ਕਦੀ ਵੱਡਾ।
ਡੀਜ਼ਲ ਵੀ ਜ਼ਿਆਦਾ ਖਾਣਗੀਆਂ, ਛੋ ਗੇਅਰ 'ਚ ਹੀ ਰਹਿਣੀ ਆ ਜੀ ਗੱਡੀ ਤੇ ਤੁਹਾਨੂੰ ਪਤਾ ਹੀ ਜਦੋਂ ਧੁੰਦ ਦਾ ਟਾਈਮ ਹੈ ਜੀ।
ਬਾਬਾ ਜੀ, ਕੀ ਨਾਮ ਤੁਹਾਡਾ?
Tarlok Singh, Batala depot driver Tarlok Singh.
ਬਾਬਾ ਜੀ, ਜਿਹੜਾ ਧੁੰਦ ਪੈ ਰਹੀ, ਕਿੰਨੀ ਕੁ ਪਰੇਸ਼ਾਨੀ ਆ ਰਹੀ?
ਧੁੰਦ ਦੇ ਵੇਖੋ ਜੀ ਜਿਹੜੀ ਪੈਣ ਡਈ, ਇਹਦੇ ਵਿੱਚ ਜਾਂ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਹੈ। ਪਰੇਸ਼ਾਨੀ ਇਕੱਲੇ ਡਰਾਈਵਰ ਵਾਸਤੇ ਆ ਅਤੇ ਦੂਸਰੇ ਨੰਬਰ 'ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ, ਸਾਰੀ ਰਿਸਪੋਂਸੀਬਿਲਟੀ ਬੰਦ ਡਰਾਈਵਰ ਦੇ ਉੱਪਰ ਪਾਈ ਜਾਂਦੀ ਹੈ। ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਅਤੇ ਉਹ ਡਰਾਈਵਰ ਦੇ ਸਿਰ 'ਤੇ ਪੈਂਦੀ ਹੈ, ਹੋਰ ਕਿਸੇ ਦੇ ਸਿਰ 'ਤੇ ਨਹੀਂ ਪੈਂਦੀ ਹੈਗੀ। ਸੋ ਮੇਰੀ ਤਾਂ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜ੍ਹੇ ਹੁੰਦੇ ਲਾਈਟਾਂ ਤੋਂ ਬਗੈਰ, ਜਿਹੜੀ ਆ ਵੀ ਆਪਣਾ ਖੜ੍ਹੀ ਹੈ ਬਗੈਰ ਲਾਈਟਾਂ ਤੋਂ ਤੇ ਸਾਈਡ 'ਤੇ ਖੜ੍ਹੀ ਕੀਤੀ ਜਾਵੇ, ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜ੍ਹੀ ਕੀਤੀ ਜਾਵੇ ਬੰਦ ਲਾਈਟਾਂ ਤੋਂ। ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਦਸਾ ਹੋ ਸਕਦਾ, ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ, ਸਵਾਰੀਆਂ ਦਾ ਨੁਕਸਾਨ ਹੋ ਸਕਦਾ, ਡਰਾਈਵਰ ਦਾ ਨੁਕਸਾਨ ਹੋ ਸਕਦਾ। ਕੋਈ ਵੀ ਰੋਡ 'ਤੇ ਗੱਡੀ ਖੜ੍ਹੀ ਖਰਾਬ ਹੋਏ, ਉਹਨੂੰ ਟੋਅ ਕਰਕੇ ਸਾਈਡ 'ਤੇ ਕੀਤਾ ਜਾਵੇ। ਦੂਸਰੇ ਨੰਬਰ 'ਤੇ ਹੈ ਕਿ ਜਿਹੜੇ ਸਾਡੇ ਟਾਈਮ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਕੀਤਾ ਜਾਵੇ, ਕਿਉਂਕਿ ਟਾਈਮ ਸਾਡੇ ਲੇਟ ਨੇ। ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ ਚਾਰ ਪੰਤਾਲੀ 'ਤੇ, ਚਾਰ ਪੰਤਾਲੀ ਤੋਂ ਸਵਾ ਨੌ ਸਾਡਾ ਜਲੰਧਰੋਂ ਟਾਈਮ ਬਣਦਾ। ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਸਾਨੂੰ ਚੱਲਣਾ ਰੋਡ 'ਤੇ ਬੜਾ ਮੁਸ਼ਕਲ ਹੋ ਜਾਂਦਾ। ਅਗਾਂਹ ਗੁਰਦਾਸਪੁਰ ਜਾਣਾ ਹੁੰਦਾ, ਰਾਤ ਦਾ ਇੱਕ ਵੱਜ ਜਾਂਦਾ, ਕਈ ਵਾਰੀ ਤਾਂ ਇੱਥੇ ਇੱਕ ਵੱਜ ਜਾਂਦਾ ਬਟਾਲੇ ਤੋਂ ਪਿੱਛੇ ਪਿੱਛੇ ਮਹਿਤੇ ਚੌਂਕ ਲੱਗ ਗਈ, ਕਿਉਂਕਿ ਲੱਭਦਾ ਕੁੱਖ ਨਹੀਂ, ਸਿੰਗਲ ਰੋਡ ਆ, ਪੱਟੀ ਵਾਹੀ ਨਹੀਂ ਹੈਗੀ ਪ੍ਰਸ਼ਾਸਨ ਨੇ, ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ। ਚੱਲਣਾ ਇਸ ਰੋਡ 'ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚ ਉਤਰ ਰਹੀਆਂ ਨੇ। ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀ ਇਹਦੇ ਰੋਡ ਦੇ ਉੱਤੇ ਵਹਾਈ ਜਾਵੇ, ਕਹਿ ਕੇ ਇਹਨਾਂ ਜੋ ਵੀ ਜਿਹਦੀ ਰਿਸਪੋਂਸਿਬਿਲਟੀ ਬਣਦੀ ਹੈ ਜਿਸ ਮਹਿਕਮੇ ਦੀ ਵੀ, ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਹਿਆ ਜਾਵੇ ਚਿੱਟੀ, ਜਿਹਦਾ ਡਰਾਈਵਰ ਆ ਲੈ ਕੇ ਉਹ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਵਾ। ਇਹਦੇ ਨਾਲ ਨਾ ਹੋਣ ਕਰਕੇ ਐਕਸੀਡੈਂਟ ਦਾ ਕਾਰਨ ਬਣ ਸਕਦਾ ਇਹ ਵੀ। ਬਾਕੀ ਟਾਈਮ ਜਿਹੜੇ ਨੇ, ਟਾਈਮ ਟੇਬਲ ਸਾਡੇ ਜਿਹੜੇ ਥੋੜ੍ਹੇ ਜਿਹੇ ਐਡਵਾਂਸ ਕੀਤੇ ਜਾਣ, ਜਿੱਦਾਂ ਸਾਢੇ ਨੌ, ਸਵਾ ਨੌ ਹੈ, ਉਹ ਸਾਢੇ ਅੱਠ ਦਾ ਉੱਥੋਂ ਜਲੰਧਰੋਂ ਕੀਤਾ ਜਾਵੇ, ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਜਾਨਾਂ ਨੇ, ਉਹਨਾਂ ਨੂੰ ਸਹੀ ਸਲਾਮਤ ਆਪਾਂ ਘਰੋਂ ਘਰੀ ਪਹੁੰਚਾ ਸਕੀਏ। ਤੇ ਸਾਡੇ ਹੀ ਭੈਣ ਭਰਾ ਨੇ, ਸਾਡੇ ਕੋਈ ਦੁਸ਼ਮਣ ਨਹੀਂ ਹੈਗੇ, ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਿਰ ਸਮੇਂ ਸਮੇਂ ਪਹੁੰਚਾਈਏ ਆਪਾਂ।